ਬਾਪੂ ਜੀ, ਕੀ ਨਾਮ ਹੈ, ਕਿਹੜਾ ਪਿੰਡ ਆ?
ਮੇਰਾ ਤਾਂ ਜੰਟ ਹੈ।
ਕਿਹੜਾ ਪਿੰਡ?
ਸੇਮਾ ਪਿੰਡ ਹੈ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਵੱਲੋਂ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਸਰਕਾਰਾਂ ਸਾਰੀਆਂ ਸੁੱਤੀਆਂ ਪਈਆਂ। ਆਹੀ ਭਗਵੰਤ ਮਾਨ ਜਿਹੜਾ ਧਰਨੇ ਲਾਉਂਦਾ ਹੁੰਦਾ ਸੀ, ਅੱਜ ਕਿੱਥੇ ਆ ਉਹ, ਸਾਨੂੰ ਦੱਸੇ। ਸਾਡੇ ਦੇ ਕਿੰਨੇ ਕਿੰਨੇ ਸਾਨੂੰ ਨੈਣੋ ਦੇਤੀ, ਸਾਨੂੰ ਡੀਏਪੀ ਯੂਰੀਆ ਦੇ ਨਾਲ ਦੇਤੀ, ਸਾਨੂੰ ਜਿਹੜੀ ਚੀਜ਼ ਦੀ ਲੋੜ ਨਹੀਂ ਉਹ ਸਿੱਟੀ ਜਾਂਦੇ ਨੇ ਸਾਡੇ ਬਾੜਾਂ ਦੇ ਵਿੱਚ। ਅਸੀਂ ਕਰਨਾ ਕੀ ਆ ਉਹ? ਸਾਨੂੰ ਡੀਜ਼ਲ ਤੇ ਸਬਸਿਡੀ ਚਾਹੀਦੀ ਹੈ ਪਹਿਲੀ ਗੱਲ ਤਾਂ। ਜੇ ਸਾਥੋਂ ਪਰਾਲੀ ਸੰਭਾਉਣੀ ਹੈ, ਸਾਨੂੰ 14-15 ਹਜ਼ਾਰ ਨੂੰ ਤੇਲ ਚਾਹੀਦਾ ਲੀਟਰ। ਸਾਨੂੰ ਅੱਜ 20,000 ਨੂੰ ਲੀਟਰ ਉਹ ਮਿਲਦਾ ਢੋਲ। ਟਰਾਲੀ ਕਣਕ ਦੀ ਦਾ ਢੋਲ ਭਰਦਾ ਜਿਹੜਾ 2 ਕੁਇੰਟਲ ਕਣਕ ਦੇ 40 ਰੁਪਏ ਬਚਦੇ ਹੁੰਦੇ ਸੀ। ਅੱਜ 70 71 ਦੇ ਵਿੱਚ 40 ਰੁਪਏ 2 ਕੁਇੰਟਲ ਕਣਕ ਵੇਚ ਕੇ ਬਚ ਜਾਂਦੇ ਸੀ ਤੇ ਅੱਜ ਸਾਨੂੰ 18 19 ਹਜ਼ਾਰ ਦਾ ਢੋਲ ਭਰਦਾ ਤੇ ਕਣਕ ਦੀ ਟਰਾਲੀ ਵੇਚ ਕੇ ਆਉਣਾ, ਫੇਰ ਸਾਡਾ ਢੋਲ ਭਰਦਾ ਤੇਲ ਦਾ। ਹੈਂ?
ਸਰਕਾਰ ਕਹਿੰਦੀ ਪਰਚੇ ਦੇਵਾਂਗੇ ਜੇ
ਕੁਛ ਵੀ ਕਰ ਲੈ ਸਰਕਾਰ, ਸੁਪਰੀਮ ਕੋਰਟ ਤੱਕ ਘੇਰਾਂਗੇ ਯਾਰ, ਗੱਲ ਮੁੱਕ ਗਈ।
ਜੇ ਪ੍ਰਸ਼ਾਸਨ ਆਉਂਦਾ ਤਾਂ ਕੀ ਕਰੋਗੇ ਫਿਰ ਅੱਗੇ?
ਕਿਵੇਂ?
ਜੇ
ਘੇਰੀ ਰੱਖਾਂਗੇ, ਬੈਠੇ ਨੇ ਭੁੱਖੇ ਮਾਰਨਗੇ, ਮਾਰ ਦੇਣ ਦੇ ਆਪ। ਹਿੰਦੁਸਤਾਨ ਵੀ ਮਰੂ ਭੁੱਖਾ। ਕੱਲਾ ਕਿਸਾਨ ਨਹੀਂ ਮਰਦਾ, ਹਿੰਦੁਸਤਾਨ ਸਾਰਾ ਕਿਸਾਨ ਦੇ ਸਿਰ ਤੇ ਆ। ਤੁਸੀਂ ਐਂ ਦੱਸੋ, ਫੈਕਟਰੀ ਕਿਹੜੀ ਚੱਲਦੀ ਆ ਕਿਸਾਨ ਤੋਂ ਬਿਨਾਂ? ਸੈਲਰ ਕਿਹੜਾ ਚੱਲਦਾ ਕਿਸਾਨ ਤੋਂ ਬਿਨਾਂ? ਸੜਕ ਕਿਹੜੀ ਤੁਰਦੀ ਆ ਕਿਸਾਨ ਤੋਂ ਬਿਨਾਂ? ਕੋਈ ਕੋਈ ਦੱਸ ਦਿਓ ਹਿਸਾਬ ਲਾ ਕੇ ਤੁਸੀਂ, ਤੁਰਦਾ ਕੁਛ?
ਭਗਵੰਤ ਮਾਨ ਨੇ ਸਰਕਾਰ ਬਣਨ ਤੋਂ ਪਹਿਲਾਂ ਕਿਹਾ ਸੀ ਵੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੋਊਗੀ, ਲੱਗਦਾ ਇਹ?
ਕਿੰਨੇ ਵਾਅਦੇ ਕਰੇ, ਕੱਲੀ ਲਾਈਟ ਤੋਂ ਬਿਨਾਂ ਕੁਛ ਨਹੀਂ ਕਰਿਆ ਇਹਨੇ। ਕੱਲੀ ਲਾਈਟ ਤੋਂ ਬਿਨਾਂ ਕੁਛ ਨਹੀਂ ਕਰਿਆ। ਘਰਾਂ ਵਾਲੀ ਬਿਜਲੀ ਦਾ ਜੁਰਮਾਨਾ ਲਾਤਾ ਇਹਨੇ ਸਮਾਂ ਦੀ। ਜਿਹੜੇ ਗਰੀਬ ਸੀ ਉਹ ਮਾਰਤੇ।
ਉਹ ਤਾਂ ਕਹਿੰਦੇ ਸੱਥਾਂ 'ਚ ਚੱਲਿਆ ਕਰੂਗੀ ਸਰਕਾਰ ਸਾਡੀ।
ਸੱਥਾਂ ਚੱਲੂਗੀ ਇਹਨਾਂ ਦੀ, ਸੈਂਟਰ 'ਚ ਵੀ ਨਹੀਂ ਚੱਲਦੀ, ਉੱਥੇ ਚੰਡੀਗੜ੍ਹ ਨਹੀਂ ਚੱਲਦੀ ਸੀ, ਇੱਥੇ ਸੈਂਟਰ ਸੱਥਾਂ 'ਚ ਭਾਲਦਾ ਨੂੰ। ਹੁਣ ਕਿੱਥੇ ਭਗਵੰਤ ਗੋਲੀਆਂ ਲੈ ਲੈ ਅੰਦਰ ਪੈ ਜਾਂਦਾ ਹੈ। ਹੁਣ ਆਇਆ ਕਿਉਂ ਨਹੀਂ ਵੋਟਾਂ ਲੈ ਕੇ ਇੱਥੇ? ਕਿਤੇ ਪਿੰਡ 'ਚ ਆਇਆ ਕਿਸੇ?
ਉਹ ਤਾਂ ਕਹਿੰਦੇ ਬਿਮਾਰ ਆ।
ਬਿਮਾਰ ਹੋ ਗਿਆ, ਉਹਦੇ ਦਾ ਕੁਛ ਹੈ ਨਹੀਂਗਾ ਕੋਲੇ, ਬਿਮਾਰ ਆਪੇ ਹੀ ਹੈ। ਵਾਅਦੇ ਵੱਡੇ ਕਰੇ ਪਹਿਲਾਂ ਤਾਂ 1000 ਰੁਪਇਆ ਕਹਿੰਦੇ ਬੀਬੀਆਂ ਨੂੰ ਦੇਵਾਂਗੇ, ਅਸੀਂ ਮੰਗਦੇ ਨਹੀਂ, ਸਾਨੂੰ ਬਿਜਲੀ ਤੇ ਸਬਸਿਡੀ ਦਿਓ ਜਿਹੜੀ ਘਰਾਂ ਵਾਲੀ ਆ। ਸਾਨੂੰ 11 ਰੁਪਏ ਯੂਨਿਟ ਮਿਲਦੀ ਹੈ ਘਰਾਂ ਵਾਲੀ ਬਿਜਲੀ। ਇੱਕ ਯੂਨਿਟ ਵੱਧ ਮੱਚ ਗਈ ਸੀ, ਚਲੋ ਲਾ ਦਿਓ ਬਿੱਲ ਜ਼ਿਆਦੇ।
ਇੱਕ ਬੱਸਾਂ ਦਾ ਕਿਰਾਇਆ ਫ੍ਰੀ ਕੀਤਾ, ਬੱਸਾਂ ਵਾਲੇ ਕਹਿੰਦੇ ਵੀ ਬੇਲੋੜੀਆਂ ਜਨਾਨੀਆਂ ਚੜੀਆਂ ਫਿਰਦੀਆਂ।
ਇਹ ਬੱਸਾਂ ਦਾ ਕਿਰਾਇਆ ਫ੍ਰੀ ਚਾਹੀਦਾ ਨਹੀਂ। 60 ਸਾਲ ਦੇ ਦਾ ਕਾਰਡ ਵੇਖਣ, ਅੱਧਾ ਕਿਰਾਇਆ ਕਰ ਦੇਣ ਉਹਨੂੰ। ਜੇ ਕਰਨਾ ਹੀ ਇਹਨਾਂ ਨੇ, ਕਿਉਂ ਫ੍ਰੀ ਕਰੀਆਂ?
ਲੱਗਦਾ ਵੀ ਬੇਲੋੜੀ ਦੇਈ ਜਾਂਦੇ।
ਜਮਾ ਬੇਲੋੜੀ ਹੈ। ਇਹ ਵੋਟਾਂ ਲੈਣ ਦੇ ਮਾਰੇ ਕਰਦੇ ਨੇ, ਪੈਸਾ ਵੀ ਵੋਟਾਂ ਲੈਣ ਦੇ ਮਾਰੇ ਲੈਂਦੇ ਆ ਤੇ ਇਹ ਜਿਹੀ ਚੀਜ਼ਾਂ ਵੋਟਾਂ ਲੈਣ ਦੇ ਮਾਰੇ ਲੈਂਦੇ ਆ। ਸਾਨੂੰ ਟੈਕਸ ਮਾਫ ਕਰਨ ਸਰਕਾਰਾਂ।
ਇੱਕ ਇੱਕ ਬਾਪੂ ਜੀ, 2027 ਦਾ ਇਲੈਕਸ਼ਨ ਆ ਰਿਹਾ ਅੱਗੇ, ਫਿਰ ਕਿਵੇਂ ਦੇਖਦੇ ਹੋ ਤੁਸੀਂ?
ਅਰੇ ਭਗਵੰਤ ਮਾਨ ਦਾ ਪਿੰਡ 'ਚ ਨਹੀਂ ਵੜਨ ਦਿੰਦੇ ਅਸੀਂ ਤਾਂ।
ਉਹ ਤਾਂ ਕਹਿੰਦੇ ਸਰਕਾਰ ਬਣ
ਕਹਾਂਗੇ ਉਹਨੂੰ ਭਗਵੰਤ ਮਾਨ ਨੂੰ ਇੱਥੇ ਜੇ ਸਾਡੇ ਪਿੰਡ 'ਚ ਆ ਗਿਆ, ਉਹ ਸਰਕਾਰ ਬਣਾਊਗਾ? ਮੈਨੂੰ ਕਰ ਦੇਣ ਜੇਲ੍ਹ, ਕਰ ਦੇਣ ਜਿੱਥੇ ਕਰਦੇ ਆ। ਅੱਜ ਵੀ ਮਰਨਾ, ਕੱਲ ਵੀ ਮਰਨਾ, ਇਹ ਤਾਂ ਮਰਨਾ ਹੀ ਆ। ਹੈਂ।